ਸਹਿਮਤੀ ਕੋਈ ਨਹੀਂ ਜਿੰਨਾ ਤੱਕ ਮੇਰੇ ਜਿਹਨਾਂ ਦਾ ਮੈਂ ਸਵੇਰੇ ਦਿੱਤੀ ਆ ਦਿੱਤੇ ਆਪਣੇ ਬਿਆਨ, ਉਹਨਾਂ ਦੇ ਹੋ ਜੇ ਸਾਰੀ ਕਾਰਵਾਈ ਸਾਡੀ ਸਹਿਮਤੀ
ਤੁਸੀਂ ਡਿਟੇਲ ਦੇ ਵਿੱਚ ਦੱਸੋ ਮਾਤਾ ਜੀ, ਕੀ ਗੱਲ ਹੈ, ਤੁਹਾਨੂੰ ਕੀ ਲੱਗਦਾ?
ਡਿਟੇਲ 'ਚ ਕੋਈ ਦੱਸੋ ਕਿ ਕਿਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ
ਸੁਣ ਲਓ ਗੱਲ, ਸਾਰੇ ਹੀ ਸੁਣਦੇ ਆ, ਸੁਖਜਿੰਦਰ ਰੰਧਾਵੇ ਤੇ ਉਹਦੇ ਵੀਰ ਤੇ ਤੇ ਪੱਪੂ ਦੇ ਜੋ ਫੈਮਿਲੀ, ਉਹਨਾਂ ਨੇ ਸਾਡੇ ਘਰ ਦਾ ਰਹਿਣ ਹੀ ਕੱਖ ਨਹੀਂ ਦਿੱਤਾ। ਪਹਿਲਾਂ ਜੱਗੂ ਨੂੰ ਅਹ, ਕੀਤਾ, ਇੱਥੋਂ ਤੱਕ ਪਹੁੰਚਾਤਾ। ਜਦੋਂ ਆਪਣੀਆਂ ਹੈਗੀਆਂ ਸੀ ਕਰੋਨਾ ਦਾ ਵੇਲਾ ਸੀ, ਕਰੋਨਾ ਦੇ ਵੇਲੇ ਤੋਂ ਮਗਰ ਲੱਗੇ ਸਾਡੇ ਟੱਬਰ ਦੇ, ਸਾਡੇ ਘਰ ਦਾ ਜੱਕਾ ਵੱਢ ਦਿੱਤਾ। ਮੇਰਾ ਬੱਚਾ, ਤੁਸੀਂ ਜਾ ਕੇ ਵੇਖੋ ਨਾ ਕਿਤੇ ਆਲਡ ਵਰਲਡ, ਕੋਈ ਪਿੰਡ ਨਾ ਪੁੱਛੋ, ਪਿੰਡ ਨੇ ਹਰ ਇੱਕ ਤਾਰੀਫ ਕਰਦਾ ਵਾ, ਮੂੰਹ ਤੇ ਹਰ ਕੋਈ ਕਰਦਾ, ਮਗਰੋਂ ਦਾ ਮੈਨੂੰ ਪਤਾ ਨਹੀਂ। ਆਸੇ ਪਾਸੇ ਜਾ ਕੇ ਪੁੱਛੋ।
ਇਹਦੇ ਉੱਤੇ ਰੌਲਾ ਪਾ ਪਾ ਕੇ ਇਹਨਾਂ ਦੀ ਸਿਕਿਉਰਿਟੀ, ਇਹਨਾਂ ਦੀ ਸਿਕਿਉਰਿਟੀ, ਮੇਰੇ ਭਰਾ ਦੀ ਸਿਕਿਉਰਿਟੀ ਖੜਾ ਕੇ ਤੇ ਜੀ ਉਹਨੂੰ ਇਹ ਕਾਕੇ ਨੂੰ ਬਾਹਰ ਕੱਢਿਆ ਤੇ ਉਹਨੇ ਆਹ ਚੰਦ ਚਾੜਿਆ।
ਮੇਰੇ ਬੱਚੇ ਨੂੰ ਸਿਕਿਉਰਿਟੀ ਮਿਲੀ, ਮੇਰੇ ਬੱਚੇ ਨੂੰ ਘਰ ਤੱਕ ਮਾਰਨ ਆ ਗਏ ਹੈਂ। ਹੈਂ?
ਉਹਦਾ ਕੂੜਾ ਹੋਰ ਕੋਈ ਬੋਲਦਾ ਨਹੀਂ ਉਦੋਂ, ਹੋਰ ਕੋਈ ਨਹੀਂ ਬੋਲਦਾ, ਉਹ ਕੱਲਾ ਹੀ ਬੋਲੀ ਜਾਂਦਾ ਇਹਨਾਂ ਦੀ ਸਿਕਿਉਰਿਟੀ, ਇਹਨਾਂ ਦੀ ਸਿਕਿਉਰਿਟੀ।
ਮੇਰੇ ਬੱਚੇ ਨੂੰ ਪੈਟਰੋਲ ਪੰਪ ਆ ਦਿੱਲੇ ਦਾ ਪੈਟਰੋਲ ਪੰਪ, ਜਾ ਕੇ ਬੇਸ਼ੱਕ ਦੀ ਪੁੱਛ ਲੈ। ਉਹਨਾਂ ਨੇ ਸਾਨੂੰ ਸੁਣਾ ਦੇਣਾ ਕਿ ਤੁਸੀਂ ਵੀਰਾ ਮੇਰਾ ਅੰਦਰ ਵੜ ਜਾ, ਤੈਨੂੰ ਇਸ ਤਰ੍ਹਾਂ ਹੋਣਾ, ਤੈਨੂੰ ਇਸ ਤਰ੍ਹਾਂ ਹੋਣਾ ਨਹੀਂ।
ਹੋ ਗਿਆ ਵਾ। ਸਾਡੀ ਵੀਡੀਓ ਨਹੀਂ ਚੱਲਣ ਦੇਣ ਡਿਆ ਵੀ ਇਹ ਵੀਡੀਓ ਹੋਈ ਜਾਂਦੇ ਇੱਥੋਂ ਤੱਕ ਪਹੁੰਚਣ ਡਿਆ, ਜਿਹੜਾ ਕੂੜਾ ਤੱਕ ਪਹੁੰਚਦਾ ਵਾ
ਮੂੰਹ ਤੇ ਮੇਰੇ ਤੇ ਕਹਿ ਨੂੰ ਰੋਇਆ ਤੇਰੇ ਬੱਚੇ ਨੂੰ ਮਾਰ ਦੇਣਾ ਈ। ਫਿਰ ਕਿੱਥੇ ਜਾਈਏ? ਮੇਰੇ ਬੱਚੇ ਦਾ ਕੀ ਕਸੂਰ ਹੈ? ਉਹਦੇ ਪੁੱਤ ਨੂੰ ਉਹਦੇ ਜੱਗੂ ਦਾ ਭਰਾ ਹੀ ਆ।
ਝੋਲ ਲਾਈ ਜਾਣ ਡਿਆ ਵਾ। ਉਹਨੂੰ ਕਹਾਂ ਇੱਦਾਂ ਨਹੀਂ ਤੇ ਪੂਰਾ ਨਾ ਰੌਲਾ ਪਾ ਦੇ, ਜੇ ਏਦਾਂ ਕੱਚਾ ਵਾ ਤਾਂ ਰੌਲਾ ਪਾ ਦੇ।
ਅੱਜ ਮੈਂ ਮਾਸੀ ਆ, ਅੱਜ ਮੈਂ ਰਿਸ਼ਤੇਦਾਰ ਨਹੀਂ ਆ, ਤੇ ਜਦੋਂ ਸੂਜੀ ਨਹੀਂ ਹੋਣਾ ਤੇ ਮੈਂ ਉਹਦੀ ਸਗੀ ਹਾਂ, ਉਹਨਾਂ ਦਾ ਹੀ ਸਕੜਾ ਜੱਗੂ ਦਾ ਭਰਾ।
ਭੈਣ ਜੀ, ਤੁਸੀਂ ਤੁਸੀਂ ਕੱਲ ਇੱਕ ਦਰਖਾਸਤ ਦਿੱਤੀ ਸੀ, ਉੱਤੇ ਕੋਈ
ਕਰਦਾ ਹੀ ਬਾਹਰ ਕੱਢ ਸਾਰਾ ਕਸੂਰ ਇਹਦਾ।
ਹਾਂ,
ਕਾਰਵਾਈ ਹੋਈ?
ਦਸ ਆਏਗਾ ਤੇ ਸਾਡਾ ਸਾਰਾ ਪਰਿਵਾਰ ਖਰਾਬ।
ਉਹ ਦਰਖਾਸਤ ਤੇ ਕਾਰਵਾਈ ਚਾਹੀਦੀ ਮੈਨੂੰ। ਤੇ ਜਿਹੜਾ ਅੱਜ ਮੈਂ ਬੋਲੀ ਆ, ਜਿਹੜਾ ਮੈਂ ਅੱਜ ਬੋਲੀ ਘਰੇ ਮੀਡੀਆ ਨੂੰ, ਉਹ ਤੇ ਮੈਨੂੰ ਚਾਹੀਦਾ, ਮੈਨੂੰ ਸਾਰਾ ਹੀ, ਮੈਨੂੰ ਜਿਸ ਤਰ੍ਹਾਂ ਮੇਰੀ ਲੈਂਦੇ ਨਾ ਆਪਣੀ ਆਹ ਚੀਜ਼ਾਂ ਵੀ ਬੋਲ ਬਾਲਾ
ਹਾਂ।
ਏਦਾਂ ਉਹਨਾਂ ਗਾੜੀ ਵੀ ਲਾਓ, ਮੈਂ ਜਾ ਕੇ ਇਹਨਾਂ ਕੋਲ ਲਾਓ, ਇਹ ਕਰਦੇ ਅਸੀਂ ਉਹਨਾਂ ਕੋਲ ਕਰਨੇ ਆ।
ਵਾ, ਇਸ ਤਰ੍ਹਾਂ ਬੋਲ ਬੁਲਾਵਾ ਇਹਨਾਂ ਕੋ ਵੀ ਹਾਂ ਆਪਾਂ ਆਹ ਕੰਮ ਕਰਤਾ ਜੇ, ਅਸੀਂ ਆਹ ਪਰਚੇ ਕਰਤੇ ਜੇ ਕੱਲੇ ਕੱਲੇ ਤੇ ਆਹ ਲਾਲੀਆਂ ਮੇਰੇ ਇੰਨੀ ਨੇ ਗੱਡੀਆਂ ਵੀ ਉਹਦੇ ਮੈਂ ਹੱਥਾਂ ਮਸਲ ਲੈਣੀ ਵੇ ਜਿਨ੍ਹਾਂ ਨੇ ਜਿਨ੍ਹਾਂ ਨੇ ਸਾਡੀ ਹੁਣ ਭੈਣ ਨੂੰ ਮਾਰਿਆ, ਇਹਨਾਂ ਨੂੰ ਫੜ ਲੈਣਾ ਵਾ।
ਸਾਹਮਣੇ ਮੁੰਡੇ ਤੁਹਾਡੀ ਪਿੰਡ ਹੀ ਉਹਨਾਂ ਦੇ ਜਿਨ੍ਹਾਂ ਦਾ ਦੱਸਿਆ ਹੈ ਕਿ ਉਹਨਾਂ ਨੂੰ ਇੱਥੋਂ ਨਿਕਲ ਗਏ ਆ, ਉਹਨਾਂ ਨੂੰ ਫੜੋ ਜਾ ਕੇ, ਦੋਵੇਂ ਪਿਓ ਕੋਲ ਲੱਤਾਂ ਫਸਾ ਕੇ ਘਰ ਪਏ ਆ।
ਉਹ ਉੱਥੇ ਖੜ ਕੇ ਨਹਿਰ ਜੀ ਤੇ ਭੱਜ ਗਿਆ ਜੀ, ਗਿੱਟੇ ਤੇ ਗੋਲੀ ਵੱਜ ਗਈ ਜੀ, ਉਹਦੇ ਭੱਜ ਲੱਗੇ ਜੀ, ਉਹਦੇ ਪਿਸਤੌਲ ਫੜ ਲਏ। ਇਹ ਆਪਾਂ ਬਹੁਤ ਸੁਣ ਲਿਆ, ਆਪਾਂ ਸਾਡੇ ਘਰ ਰੋਜ਼ ਮੁਲਾਜ਼ਮ ਆਉਂਦਾ।
ਇਹ ਗੱਲਾਂ ਬਹੁਤ ਖਾਧੀਆਂ ਪੀਤੀਆਂ ਵਾ ਜੀ।
ਅਸੀਂ ਇਹ ਸਦਕੇ ਆ ਇਹਨਾਂ ਚੀਜ਼ਾਂ ਦੇ ਬਹੁਤ ਹੀ ਟੈਨਸ਼ਨ ਵਿੱਚ ਆ। ਸਾਡੀ ਭੈਣ ਨੂੰ ਇਨਸਾਫ਼ ਤੇ ਮੇਰੇ ਬੱਚੇ ਨੂੰ ਮੇਰੇ ਬੱਚੇ ਨੂੰ ਸਿਕਿਉਰਿਟੀ ਮਿਲਦੀ ਆ। ਅੱਜ ਮੈਂ ਆਪਣਾ ਬੱਚਾ ਘਰ ਮੰਗਾ ਲਾ, ਮੇਰਾ ਇੱਕ ਮਿੰਟ ਨਹੀਂ ਮੇਰੇ ਬੱਚੇ ਬਗੈਰ ਸਰਦਾ, ਕਿਉਂਕਿ ਮੇਰਾ ਬੱਚਾ ਮੌਜੂਦਾ ਸਰਪੰਚ ਹੈ ਵਕਤ। ਅਸੀਂ ਕੰਮ ਕਿਸ ਤਰ੍ਹਾਂ ਕਰਨੇ ਆ? ਫੇਰ ਇਹਨਾਂ ਨੇ ਸਾਡੀਆਂ ਬਾਅਦ ਵਿੱਚ ਇਨਕੁਆਰੀਆਂ ਖਿਲਾਉਣੀਆਂ, ਇਹਨਾਂ ਕੰਮ ਕੁੱਖ ਨਹੀਂ ਕੀਤਾ, ਉਹਨੂੰ ਗੁੰਮਰਾਹ ਕਰਕੇ ਬਾਹਰ ਭੇਜ ਦਿੱਤਾ ਵਾ। ਮੈਨੂੰ ਸਭ ਕੁਝ ਚਾਹੀਦਾ, ਮੇਰੇ ਬੱਚੇ ਨੂੰ ਸਿਕਿਉਰਿਟੀ ਲੱਗੇ। ਮੈਂ ਦੋ ਲਏ ਸੀ ਨਾ ਸਿਕਿਉਰਿਟੀ ਗਾਰਡ, ਮੈਨੂੰ ਚਾਰ ਪੰਜ ਸਿਕਿਉਰਿਟੀ ਗਾਰਡ ਚਾਹੀਦੇ। ਮੈਂ ਹੋਏ ਆਪਣੇ ਬੱਚੇ ਨੂੰ ਜਾ ਕੇ ਇੱਥੇ ਮੰਗਾ ਲਈ। ਮੈਨੂੰ ਇਨਸਾਫ ਚਾਹੀਦਾ, ਮੇਰੀ ਭੈਣ ਦਾ ਇਨਸਾਫ ਚਾਹੀਦਾ। ਉਹ ਬੱਚਾ ਗਰੀਬ ਮਰ ਗਿਆ ਕਰਨ, ਉਹਦਾ ਇਨਸਾਫ ਚਾਹੀਦਾ। ਉਹਦਾ ਕੀ ਕਸੂਰ ਸੀ ਵਿਚਾਰਾ? ਉਹ ਸਿਰਫ ਇਹੋ ਕਸੂਰ ਸੀ ਨਾ ਕਿ ਉਹ ਨਾਲ ਗਿਆ ਸੀ ਕਚਹਿਰੀ, ਉਹ ਗੱਡੀ ਚਲਾਉਂਦੇ ਕਦੀ ਡਰਾਈਵਰਾਂ ਨੂੰ ਕੀ ਮਾਰ ਦਿੰਦੇ ਆ।
ਹੁਣ ਕਿਸੇ ਦੇ ਨਾਲ ਜਾਣਾ ਹੀ।
ਪਰ ਜੱਗੂ ਦੀ ਮਾਂ ਨੇ ਕਿੰਨੇ ਕੁ- ਜੱਗੂ ਨੇ ਕਿੰਨੇ ਕੁ ਲੋਕਾਂ ਦੀਆਂ ਮਾਵਾਂ ਭੈਣਾਂ ਮਾਰੀਆਂ ਹੈਂ? ਅੱਜ ਜੱਗੂ ਜੱਗੂ ਦੇ ਅਹ, ਇਹ ਤਾਂ ਸੋਚਾ ਜੱਗੂ ਦਾ ਗੈਂਗਸਟਰ ਟੱਬਰ ਆ। ਜੱਗੂ ਦੇ ਘਰ ਦੀ ਆਣ ਕੇ ਪੁੱਛੋ ਤਾਂ ਸਹੀ ਵੀ ਜੱਗੂ ਦੇ ਘਰ ਦਾ ਲੰਬਰਦਾਰਾਂ ਦੇ ਉਤਰਾ ਕੀ ਹਿਸਾਬ ਉਹਨਾਂ ਦਾ।
ਹਾਲ ਪੁੱਛੋ ਜਿੰਦੇ ਬੱਚੇ।
ਉਹਦੇ ਪਿਓ ਨੂੰ ਕਿਸੇ ਨੇ ਨੀ ਯਾਦ ਕੀਤਾ ਵੀ ਬੱਤੀ ਸਾਲ ਹੋ ਗਏ ਉਹ ਡਿਊਟੀ ਕਰਨ ਡਿਆ ਸਰਕਾਰ ਦੀ।
ਅੱਗੇ ਆ ਕੇ ਕਰੋ ਨਾ, ਲਾਓ ਮਾਈਕ।
ਉਹ ਉਹਦੇ ਪਿਓ ਉਹਦੇ ਪਿਓ ਵੱਡੇ ਨੂੰ ਕਦੀ ਨੀ ਪੁੱਛਿਆ, ਬੈਠਾ ਇਮਾਨਦਾਰ ਬੰਦਾ ਹੈ, ਐਲਡ ਵੈਲਡ ਟਰੱਕ ਚਲਾਉਂਦਾ ਤੇ ਕੋਈ ਕਿਸੇ ਨੇ ਹੈ ਕਿਸੇ ਨੇ ਉਹਦੇ ਹਰਜੀਤ ਨੂੰ ਕੋਈ ਨੀ ਪੁੱਛਿਆ ਵੀ ਲੋਕਾਂ ਦੇ ਵਿਆਹ ਕਰਦੀ ਤੇ ਲੋਕਾਂ ਦੀ ਸੇਵਾ ਕਰਦੀ ਆ, ਲੋਕਾਂ ਦੇ ਹੈ।
ਸਾਡੇ ਬਾਰੇ ਪੁੱਛੋ, ਅਸੀਂ ਕਿੰਨਾ ਕਿ
ਅੱਛਾ ਭੈਣ ਜੀ, ਜਿਹੜੀ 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 ਗੱਲ ਸਾਹਮਣੇ ਆਈ ਆ ਕਿ ਜੱਗੂ ਜੱਗੂ ਦੀ ਮਾਤਾ ਇਹ ਕੁੜੀਆਂ ਦੇ ਵਿਆਹ ਕਰਦੇ ਸੀ।
ਪੁਲਿਸ ਕਹਿੰਦੀ ਤਾਂ ਅਸੀਂ ਦੱਸ ਦੇ ਆਪਾਂ ਇਸ ਤਰ੍ਹਾਂ ਨਹੀਂ। ਸਾਡੇ ਤੋਂ ਮਿੱ- ਆਪਾਂ ਆਲੂਆਂ ਤੋਂ ਮਿੱਟੀ ਨਹੀਂ ਚਾੜਨੀ, ਆਪਾਂ ਉਹਨਾਂ ਤੱਕ ਨਹੀਂ ਜਾਣਾ ਜਿੰਨਾ ਤੱਕ ਸਾਨੂੰ ਸਾਰਾ ਕਲੀਅਰ ਨਹੀਂ ਮਿਲਦਾ।
ਮੇਰਾ ਨਾਮ ਰਵਿੰਦਰ ਕੌਰ। ਕਾਰਨ ਵੀਰੇ ਕੁਛ ਨਹੀਂ, ਸਾਡੇ ਦੋ ਜੀਰ ਮਾਰ ਦਿੱਤੇ ਗਏ। ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਉਹਨਾਂ ਨੂੰ ਫੜਿਆ ਜਾਏ, ਸਾਨੂੰ ਇਨਸਾਫ ਦਿੱਤਾ ਜਾਏ।
ਉਹਨਾਂ ਨੂੰ ਅਰੈਸਟ ਕਰਨ, ਪਰਚੇ ਕੱਟਣ, ਅਣਪਛਾਤੇ ਵਿਅਕਤੀਆਂ ਦੇ ਪਰਚੇ ਕਿਉਂ ਕੱਟਣ?
ਠੀਕ ਹੈ, ਦਿੱਤੀ ਗਈ ਹੈ, ਬਸ ਸਾਨੂੰ ਸੈਟੀਸਫਾਈਡ ਨਾ ਕਰ ਰਹੇ, ਕੋਈ ਕਲੀਅਰੈਂਸ ਨਹੀਂ ਹੈ। ਬਸ ਕਰ ਰਹੇ ਹਾਂ, ਟਾਈਮ ਚਾਹੀਦਾ, ਟਾਈਮ ਚਾਹੀਦਾ। ਬਸ ਟਾਈਮ ਕੀ ਹੈ, ਜਦੋਂ ਸੰਸਕਾਰ ਹੋ ਗਿਆ, ਗੱਲ ਮੇਥੇ ਉੱਥੇ ਹੀ ਬੰਦ ਹੋ ਜਾਣੀ ਹੈ। ਉਹਨਾਂ ਦੇ ਦੋ, ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ, ਇੱਕ ਬੱਚਾ ਉਹਨਾਂ ਦਾ ਅੰਦਰ। ਕਿੰਨੇ ਕਾਰਵਾਈ ਕਰਨੀ ਹੈ? ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ। ਠੀਕ ਹੈ ਨਾ?
ਆਪਣੇ ਬੱਚੇ ਦੇ ਮਗਰ ਨਹੀਂ ਜਾਂਦੀ ਸੀ।
ਆਪਣੇ ਬੱਚੇ ਦੇ ਮਗਰ ਜਾਂਦੀ ਸੀ, ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਆ ਖੁਦ ਵੇਖਦੇ ਸੀ, ਤੇ ਹੁਣ ਕੌਣ?
ਕੀ ਸਮਝਦੇ ਹੋ, ਕਿਉਂ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਇਹ ਪ੍ਰੀ ਪਲਾਨ ਸੀ ਵੀਰੇ, ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ। ਇਹ ਜੱਗੂ ਦਾ ਲੱਕ ਤੋੜਿਆ ਗਿਆ।
ਪਲਾਨ ਮਤਲਬ ਕਿਹਨਾਂ ਵੱਲੋਂ ਕੀਤਾ ਗਿਆ?
ਬਸ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੀ, ਤਾਂ ਕੀਤਾ ਗਿਆ।
ਜੱਗੂ ਨਾਲ ਦੁਸ਼ਮਣੀ, ਜੱਗੂ ਨਾਲ ਕੱਢਦੇ।
ਕੀ ਇਹ ਮੁੱਕਣ ਵਾਲੀ ਗੱਲ ਨਹੀਂ ਹੈ। ਇਹ ਕੀ ਹੈ ਕਿ ਇਹ ਕੱਲ ਆਪਣੇ ਸਰਪੰਚ ਜਿਹੜੇ ਨੇ ਭਗਵਾਨਪੁਰ ਦੇ, ਉਹਨਾਂ ਦੇ ਉਹ ਕੱਲ ਮੇਰੇ ਕੋਲੇ ਆਪਣੇ ਜਿਹੜੇ ਵਕੀਲ ਨੇ ਅਹ ਜੰਜੂਆ ਜੀ, ਉਹਨਾਂ ਦੇ ਨਾਲ ਆਏ। ਇਹਨਾਂ ਨੇ ਇੱਕ ਐਪਲੀਕੇਸ਼ਨ ਸਾਨੂੰ ਦਿੱਤੀ ਹੈ, ਜਿਹਦੇ ਵਿੱਚ ਕੁਝ ਆਪਣੇ ਅਹ, ਸੁਖਜਿੰਦਰ ਰੰਧਾਵਾ ਜੀ ਉਹਨਾਂ ਦਾ ਤੇ ਹੋਰ ਦੋ ਤਿੰਨ ਬੰਦਿਆਂ ਦਾ ਨਾਂ ਆ। ਉਹਦੇ ਵਿੱਚ ਅਸੀਂ ਇਹਨਾਂ ਨੂੰ ਵਿਸ਼ਵਾਸ ਹੈ, ਮੈਂ ਇਹਨਾਂ ਨੂੰ ਜਿਹੜਾ ਰਿਸੀਵਿੰਗ ਕਰਕੇ ਨੰਬਰ ਲਾ ਕੇ ਦਰਖਾਸਤ ਦਿੱਤੀ ਇਹਦੇ ਵਕੀਲ ਨੂੰ। ਇਹ ਕੱਲ ਸੈਟੀਸਫਾਈ ਹੋਏ, ਕਿਉਂਕਿ ਇਹ ਟੈਕਨੀਕਲ ਸਾਰੀ ਇਹਨਾਂ ਇਹਨਾਂ ਨੇ ਖੁਦ ਹੀ ਦੱਸਿਆ ਵੀ ਇਹ ਟੈਕਨੀਕਲ ਟਾਈਮ ਲੱਗੇਗਾ। ਉਹ ਇਹਨਾਂ ਨੂੰ ਵਿਸ਼ਵਾਸ ਦਵਾਤਾ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਨਾਲ ਇਨਸਾਫ ਮਿਲੇਗਾ। ਜੋ- ਜੋ ਵੀ ਟੈਕਨੀਕਲ ਹੋਏਗਾ, ਦਸ ਬਾਰਾਂ ਦਿਨ ਦੇ ਵਿੱਚ ਉਹਦਾ ਸਾਰਾ ਕਢਾ ਕੇ, ਜਿੰਨੇ ਵੀ ਇਹਨਾਂ ਨੇ ਨੰਬਰ ਦਿੱਤੇ ਆ, ਚਾਹੇ ਇਹਨਾਂ ਦੇ ਨੰਬਰ ਆ ਚਾਹੇ ਉਧਰ ਨੰਬਰ ਕਰਕੇ, ਉਹਨਾਂ ਦੀ ਲੋਕੇਸ਼ਨ ਵਗੈਰਾ ਲੈ ਕੇ ਸਾਰਾ
ਕਿਹਦੇ ਕਿਹਦਾ ਨਾਂ ਲਿਆ ਗਿਆ ਸਰ ਇਹਨਾਂ ਵੱਲੋਂ?
ਇਹਦੇ ਵੱਲੋਂ ਅ, ਅ, ਫਿਲਹਾਲ ਸੁਖਜਿੰਦਰ ਰੰਧਾਵਾ ਜੀ ਦਾ, ਔਰ ਮੈਨੂੰ ਦੂਜੇ ਦਾ ਉਹਨਾਂ ਦਾ ਬੇਟਾ, ਨਾਂ ਨਹੀਂ ਮੈਨੂੰ ਉਹਦਾ ਪਤਾ, ਇੱਕ ਕੋਈ ਇੱਕ ਇੱਥੋਂ ਦਾ ਮੁੰਡਾ ਆਪਣੇ ਜ- ਜੈਂਤੀਪੁਰ ਦਾ, ਇਹਨਾਂ ਦੇ ਨਾਂ ਆ, ਤੇ ਦੋ ਇਹਨਾਂ ਦੇ ਪਿੰਡ ਦੇ ਹੀ ਆ, ਨਰਿੰਦਰ ਤੇ ਇੱਕ ਰਵਿੰਦਰ, ਜੋ ਵੀ ਆ ਪਿਓ ਪੁੱਤ ਉਹ ਨਾ, ਉਹਨਾਂ ਦਾ ਇਹਨਾਂ ਨੇ ਕੀਤਾ। ਉਹਨਾਂ ਦੇ ਨੰਬਰ ਲੈ ਕੇ, ਇਹਨਾਂ ਦੇ ਨੰਬਰ ਲੈ ਕੇ, ਉਹਨਾਂ ਦੀ ਜੋ ਟੈਕਨੀਕਲ ਹੈ ਉਹ ਲੱਗ- ਉਹਦੇ ਤੇ ਆਪਾਂ ਕਾਰਵਾਈ ਕਰ ਨਹੀਂ, ਉਹ ਇਹਨਾਂ ਨੇ ਕੱਲ ਜਿਹੜੀ ਹੈ ਤੁਹਾਨੂੰ ਦੱਸਿਆ ਸੀ ਵੀ ਇਹ ਤੁਸੀਂ ਆਪਣੀ ਤਫਤੀਸ਼, ਆਪਣੇ ਇਨਕੁਆਇਰੀ ਕਰਨ ਤੋਂ ਬਾਅਦ ਸਾਨੂੰ ਇਨਸਾਫ ਦਵਾਇਆ ਜਾਵੇ।
ਇਹ ਕੀ ਮੰਗ ਕਰ ਰਹੇ ਹੋ? ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ।
ਦੇਖੋ, ਮੈਂ ਬਾਰ-ਬਾਰ ਤੇ ਕੋਈ ਨਹੀਂ ਕਹਾਂਗਾ, ਮੈਂ ਇੱਕ ਵਾਰੀ ਕਹਿਤਾ ਜੋ ਕਹਿਤਾ। ਜੋ ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ, ਉਹ ਆਲਰੇਡੀ ਤੁਹਾਡੇ ਕੋਲ ਕੱਲ ਦੀ ਅਵੇਲੇਬਲ ਹੈ। ਉਹਦੇ ਤੇ ਕ- ਇਹਦੇ ਬਾਰੇ ਮੈਨੂੰ ਕੋਈ ਨਹੀਂ, ਉਹਨਾਂ ਨੂੰ ਪਤਾ ਹੋਊਗਾ। ਮੈਂ ਉਹਨਾਂ ਦਰਖਾਸਤ ਦੇ ਵਿੱਚ ਲਿਖਿਆ। ਬਾਕੀ ਅਸੀਂ ਇਹਨਾਂ ਨੂੰ ਫ- ਦੇ ਦਿੱਤਾ, ਪ੍ਰੋਮਿਸ ਕਰ ਲਿਆ ਵੀ ਅਸੀਂ ਹਫ਼ਤੇ ਦਸ ਦਿਨਾਂ ਦੇ ਵਿੱਚ ਇਹਨਾਂ ਦਾ ਜੋ ਟੈਕਨੀਕਲ ਆ ਉਹ ਕਰਕੇ ਆਪਾਂ ਜਿਹੜੀ ਦਰਖਾਸਤ ਇਹਨਾਂ ਦਿੱਤੀ ਉਹਦਾ ਨੰਬਰ ਰਿਸੀਵ ਕਰਕੇ ਇਹਨਾਂ ਨੂੰ ਆਪਾਂ ਕਾਪੀ ਦਿੱਤੀ, ਇਹਦੇ ਵਕੀਲ ਨੂੰ ਦਿੱਤੀ ਹੈ।